ਕਹਾਣੀ ਸਿੱਧਰੀ ਤੀਵੀਂ। ਅੱਜ ਸੱਚੀ ਹੀ ਮੈਂ ਕੁਝ ਖਿਝੀ ਜਿਹੀ ਗਈ ਸੀ, ਜਦੋਂ ਮੇਰੇ ਕੰਨਾਂ ਵਿੱਚ ਇੱਕ ਬਹੁਤ ਹੀ ਕੁਰਖਤ ਆਵਾਜ਼ ਆ ਪਈ ਸੀ। ਮੈਂ ਖਿੜਕੀ ਦਾ ਪਰਦਾ ਹਟਾ ਕੇ ਦੇਖਿਆ ਤਾਂ ਇੱਕ 45 ਕੁ ਸਾਲ ਦੀ ਔਰਤ ਕਹਿ ਰਹੀ ਸੀ, "ਗੱਲ ਸੁਣ ਕੁੜੀਏ, ਮੈਂ ਥਾਣੇਦਾਰ ਨਾਲ ਗੱਲ ਕੀਤੀ ਹੈ। ਉਹ ਆਂਹਦਾ ਕਿ ਕੁੜੀ ਜਿਸਦਾ ਵੀ ਨਾਮ ਲਊ, ਪੁਲਿਸ ਉਸਨੂੰ ਹੀ ਚੱਕੂ। ਹੁਣ ਤੂੰ ਸਿੱਧਰੀ ਨਾ ਬਣ ਤੇ ਕਰੜੀ ਜਿਹੀ ਹੋ ਕੇ ਲੈ ਦੇ ਨਾਂ ਸਹੁਰਿਆਂ 'ਚੋਂ। ਆਪੇ ਥਾਣੇ ਜਾ ਜਾ ਸਿੱਧੇ ਹੋਣੇ ਨੇ। ਮੈਂ ਤੇਰੇ ਨਾਲ ਹਾਂ।" ਮੇਰੇ ਦਫ਼ਤਰੀ ਕਮਰੇ ਦੇ ਨਾਲ ਲੱਗਦੀ ਪਾਰਕ ਨੁਮਾ ਜਗ੍ਹਾ ਵਿੱਚ 15 ਕੁ ਔਰਤਾਂ ਨੇ ਇੱਕ 22-23 ਕੁ ਸਾਲਾਂ ਦੀ ਧੀ ਕੁੜੀ, ਜਿਸਦੇ ਹੱਥ 'ਤੇ ਪਲੱਸਤਰ ਲੱਗਿਆ ਹੋਇਆ ਸੀ, ਨੂੰ ਭੁੰਜੇ ਜ਼ਮੀਨ 'ਤੇ ਬਿਠਾ ਰੱਖਿਆ ਸੀ। ਅੱਧੇ ਕੁ ਘੰਟੇ ਤੋਂ ਉਹ ਉਸ ਕੁੜੀ ਨੂੰ ਕੁਝ ਮੰਗਵਾਉਣ ਦਾ ਜ਼ੋਰ ਪਾ ਰਹੀਆਂ ਸੀ। ਉਸ ਕੁੜੀ ਨੇ ਹਾਲੇ ਵੀ ਆਪਣਾ ਸਿਰ ਨਹੀਂ ਚੁੱਕਿਆ ਸੀ। ਬਾਕੀ ਦੀਆਂ ਔਰਤਾਂ ਆਪਣਾ ਹੀ ਰੌਲਾ ਪਾ ਰਹੀਆਂ ਸੀ। ਇਹ ਮੇਰੇ ਲਈ ਕੋਈ ਨਵੀਂ ਗੱਲ ਨਹੀਂ ਸੀ। ਰੋਜ਼ ਹੀ ਕੋਈ ਨਾ ਕੋਈ ਲੜਾਈ ਝਗੜੇ ਦਾ ਰੌਲਾ-ਰੱਪਾ ਪਿਆ ਹੀ ਰਹਿੰਦਾ ਸੀ। ਪਰ ਅੱਜ ਮੈਨੂੰ ਕੁਝ ਜ਼ਿਆਦਾ ਹੀ ਖਿਝ ਆ ਰਹੀ ਸੀ। ਮੈਂ ਪਰਦਾ ਠੀਕ ਕਰਕੇ ਮੁੜ ਆਪਣੀ ਕੁਰਸੀ 'ਤੇ ਬੈਠ ਕੰਮ ਵਿੱਚ ਜੁਟ ਗਈ ਸੀ। 5 ਕੁ ਮਿੰਟ ਬਾਅਦ ਮੇਰੇ ਦਫ਼ਤਰ ਦੇ ਬਾਹਰ ਲੱਗਿਆ ਸ਼ੀਸ਼ੇ ਵਾਲਾ ਦਰਵਾਜ਼ਾ ਇੱਕਦਮ ਖੁੱਲ੍ਹਿਆ ਤੇ ਜ਼ੋਰ ਦੀ ਬੰਦ ਵੀ ਹੋ ਗਿਆ। ਮੈਂ ਸਿਰ ਉਠਾ ਕੇ ਦੇਖਿਆ ਤਾਂ ਚਾਰ ਔਰਤਾਂ, ਜਿਨ੍ਹਾਂ ਵਿੱਚੋਂ ਤਿੰਨਾਂ ਦੀ ਉਮਰ ਲਗਭਗ 40 ਤੋਂ 55 ਸਾਲ ਦੇ ਵਿਚਕਾਰ ਸੀ ਤੇ ਚੌਥੀ ਇੱਕ 30-32 ਕੁ ਸਾਲ ਦੀ ਕੁੜੀ ਖੜ੍ਹੀ ਸੀ, ਜਿਸ ਨੇ ਬਹੁਤ ਹੀ ਮਰੀਅਲ ਜਿਹਾ ਬੱਚਾ ਆਪਣੀ ਕੁੱਛੜ ਚੁੱਕਿਆ ਹੋਇਆ ਸੀ। ਬੱਚੇ ਦੇ ਮੂੰਹ ਵਿੱਚੋਂ ਰਾਲ ਵਗ ਰਹੀ ਸੀ ਤੇ ਉਸ ਕੁੜੀ ਦਾ ਹਾਲ ਵੀ ਕੁਝ ਬਹੁਤਾ ਠੀਕ ਨਹੀਂ ਸੀ। ਉਸ ਦੇ ਵਾਲ ਪੂਰੀ ਤਰ੍ਹਾਂ ਖਿੰਡੇ ਹੋਏ ਸੀ ਤੇ ਅੱਧੇ ਸਿਰ 'ਤੇ ਚੁੰਨੀ ਲਈ ਹੋਈ ਸੀ। ਉਹਨਾਂ ਵਿੱਚੋਂ ਇੱਕ ਔਰਤ, ਜੋ ਆਉਂਦੇ ਸਾਰ ਕੁਰਸੀ 'ਤੇ ਬਿਰਾਜਮਾਨ ਹੋ ਗਈ ਸੀ, ਨੇ ਬੈਠਣ ਸਾਰ ਪੁੱਛਿਆ, "ਕੁੜੇ, ਕੁੜੀਏ, ਅਸੀਂ ਸੁਖਪਾਲ ਡਾਕਟਰਨੀ ਨੂੰ ਮਿਲਣੈ।" "ਹਾਂਜੀ, ਮੈਂ ਹੀ ਹਾਂ ਸੁਖਪਾਲ, ਪਰ ਮੈਂ ਡਾਕਟਰਨੀ ਨਹੀਂ ਬੇਬੇ।" ਮੈਂ ਉਸ ਵੱਲ ਦੇਖਿਆ ਤੇ ਜਵਾਬ ਦੇ ਦਿੱਤਾ। "ਅੱਛਾ, ਪਰ ਸਾਨੂੰ ਤਾਂ ਆਂਗਣਵਾੜੀ ਭੈਣ ਜੀ ਨੇ ਕਿਹਾ ਕਿ ਤੂੰ ਡਾਕਟਰਨੀ ਹੈਂ। ਅਸੀਂ ਤਾਂ ਜਵਾਕ ਦਾ ਫ੍ਰੀ ਇਲਾਜ ਕਰਾਉਣੈ।" ਬੇਬੇ ਕੁਝ ਲੀਡਰ ਸੋਚ ਵਾਲੀ ਹੀ ਲੱਗੀ ਮੈਨੂੰ। "ਬੇਬੇ, ਤੁਸੀਂ ਬੱਚੇ ਦੇ ਦਾਦੀ ਹੋ?" ਮੈਂ ਪੁੱਛਿਆ। ਉਹ ਕੁਝ ਖਿਝ ਗਈ ਤੇ ਉਸ ਨੇ ਆਪਣੇ ਨਾਲ ਖੜ੍ਹੀ ਇੱਕ 50 ਕੁ ਸਾਲ ਦੀ ਔਰਤ ਵੱਲ ਇਸ਼ਾਰਾ ਕਰਦੇ ਕਿਹਾ, "ਨਾ ਕੁੜੇ, ਇਹ ਤਾਂ ਸਾਡੇ ਘਰ ਗੋਹੇ-ਕੂੜੇ ਦਾ ਕੰਮ ਕਰਦੀ ਐ। ਮੈਨੂੰ ਇਹਨਾਂ ਮਾੜੇ-ਧੀੜੇ 'ਤੇ ਤਰਸ ਆ ਗਿਆ ਤੇ ਮੈਂ ਤਾਂ ਇਹਨਾਂ ਦੇ ਨਾਲ ਆਈ ਹਾਂ। ਇਹਨਾਂ ਗਰੀਬੜਿਆਂ ਨੂੰ ਕੌਣ ਪੁੱਛਦੈ?" ਮੈਨੂੰ ਬੇਬੇ ਦੀਆਂ ਗੱਲਾਂ ਵਿੱਚੋਂ ਹੰਕਾਰ ਦੀ ਬਦਬੂ ਆ ਰਹੀ ਸੀ। ਮੈਂ ਪਿਆਰ ਨਾਲ ਪੁੱਛਿਆ, "ਇਸ ਬੱਚੇ ਦੀ ਮਾਂ ਕੌਣ ਹੈ?" ਬੇਬੇ ਨੇ ਬੋਲਣਾ ਚਾਹਿਆ ਤਾਂ ਮੈਂ ਹੱਥ ਦੇ ਇਸ਼ਾਰੇ ਨਾਲ ਉਸ ਨੂੰ ਰੋਕ ਦਿੱਤਾ ਤੇ ਨਾਲ ਖੜ੍ਹੀ ਔਰਤ ਨੂੰ ਪੁੱਛਿਆ, "ਹਾਂਜੀ, ਬੇਬੇ, ਤੁਸੀਂ ਬੱਚੇ ਦੇ ਦਾਦੀ ਹੋ?" ਔਰਤ ਨੇ ਕੁਝ ਖਿਝਦੇ ਜਿਹੇ ਕਿਹਾ। "ਹਾਂਜੀ।" ਤੇ ਉਸ ਨੇ ਆਪਣੇ ਨਾਲ ਖੜ੍ਹੀ 35 ਕੁ ਸਾਲਾਂ ਦੀ ਔਰਤ ਦੇ ਮੋਢੇ 'ਤੇ ਹੱਥ ਧਰ ਕੇ ਕਿਹਾ, "ਆਹ ਇਸਦੀ ਵੱਡੀ ਬੀਬੀ।" ਕੁੜੀ ਜੋ ਹਾਲੇ ਤੱਕ ਵੀ ਅਡੋਲ ਜਿਹੀ ਖੜ੍ਹੀ ਸੀ, ਉਹਦੀ ਬਾਂਹ ਖਿੱਚ ਕੇ ਮੂਹਰੇ ਕਰ ਲਿਆ ਤੇ ਕਿਹਾ, "ਆਹ ਇਹਦੀ ਮਾਂ।" "ਇਹ ਤਾਂ ਸਿੱਧਰੀ ਹੈ ਜੀ।" ਮੈਂ ਬੱਚੇ ਦੀ ਮਾਂ ਅਤੇ ਦਾਦੀ ਨੂੰ ਕਮਰੇ ਵਿੱਚ ਰੁਕਣ ਤੇ ਬਾਕੀ ਦੋਨਾਂ ਔਰਤਾਂ ਨੂੰ ਬਾਹਰ ਖੜ੍ਹਾ ਹੋਣ ਲਈ ਕਿਹਾ ਤਾਂ ਕੁਰਸੀ 'ਤੇ ਬੈਠੀ ਬੇਬੇ ਨੂੰ ਕੁਝ ਬੁਰਾ ਲੱਗਿਆ ਤੇ ਉਹ ਕਾਫ਼ੀ ਔਖ ਮੰਨਦੀ ਖੜ੍ਹੀ ਹੋਈ ਤੇ ਮੇਰੇ ਵੱਲ ਮੂੰਹ ਕਰਕੇ ਬੋਲੀ, "ਕੁੜੀਏ! ਇਹਨਾਂ ਗਰੀਬੜਿਆਂ ਨੂੰ ਕੀ ਪਤਾ, ਜੋ ਤੂੰ ਪੁੱਛਣਾ ਮੇਰੇ ਤੋਂ ਪੁੱਛ ਲੈਂਦੀ।" ਮੈਂ ਹੱਸਦੇ ਹੋਏ ਪਿਆਰ ਨਾਲ ਕਿਹਾ, "ਬੇਬੇ, ਮੇਰੇ ਲਈ ਕੋਈ ਅਮੀਰ ਜਾਂ ਗਰੀਬ ਨਹੀਂ, ਮੇਰੇ ਲਈ ਤੁਸੀਂ ਸਿਰਫ਼ ਮਰੀਜ਼ ਦੇ ਰਿਸ਼ਤੇਦਾਰ ਹੋ। ਨਾਲੇ ਬੇਬੇ, ਕੁਝ ਗੱਲਾਂ ਸਿਰਫ਼ ਮਾਂ ਜਾਂ ਦਾਦੀ ਨੂੰ ਪਤਾ ਹੁੰਦੀਆਂ, ਕਿਸੇ ਗ਼ੈਰ ਨੂੰ ਨਹੀਂ।" ਮੇਰੇ ਇੰਨਾ ਕਹਿਣ ਦੀ ਦੇਰ ਸੀ ਕਿ ਬੇਬੇ ਆਪਣਾ ਤਮਤਮਾਉਂਦਾ ਚਿਹਰਾ ਲੈ ਕੇ ਕਮਰੇ 'ਚੋਂ ਬਾਹਰ ਚਲੀ ਗਈ ਤੇ ਜਾਂਦੀ-ਜਾਂਦੀ ਕਹਿ ਗਈ, "ਚੰਗਾ ਜਗੀਰੋ, ਤੂੰ ਆਹ ਅਫ਼ਸਰਨੀ ਤੋਂ ਸਮਝ ਕੇ ਬਾਹਰ ਆ ਜਾਈਂ, ਮੈਂ ਬਾਹਰ ਬੈਂਚ 'ਤੇ ਬੈਠੀ ਆਂ।" ਮੈਂ ਹੱਸ ਪਈ। ਮੇਰੇ ਹੱਸਣ ਦੀ ਵਜ੍ਹਾ ਬੇਬੇ ਦੇ ਵੀ ਕੰਨੀਂ ਪੈ ਗਈ ਤੇ ਉਹ ਕਾਹਲੀ ਨਾਲ ਕਮਰੇ ਵਿੱਚੋਂ ਬਾਹਰ ਹੋ ਗਈ। ਮੈਂ ਬੱਚੇ ਦੀ ਦਾਦੀ ਅਤੇ ਮਾਂ ਨੂੰ ਕੁਰਸੀ 'ਤੇ ਬੈਠਣ ਲਈ ਕਿਹਾ। ਉਹ ਦੋਵੇਂ ਝਿਜਕਦੀਆਂ ਕੁਰਸੀ 'ਤੇ ਬੈਠ ਗਈਆਂ। ਬੇਬੇ ਨੇ ਆਪਣੇ ਹੱਥ ਫੜੇ ਲਿਫ਼ਾਫ਼ੇ ਵਿੱਚੋਂ ਇੱਕ ਨਿੱਕਾ ਜਿਹਾ ਕੱਪੜਾ ਕੱਢ ਕੇ ਕੁੜੀ ਦੇ ਹੱਥ ਦਿੰਦੇ ਕਿਹਾ, "ਲੈ ਫੜ, ਇਹਦਾ ਮੂੰਹ ਸਾਫ਼ ਕਰ ਦੇ।" ਕੁੜੀ ਨੇ ਕੱਪੜਾ ਫੜ ਕੇ ਬੱਚੇ ਦਾ ਮੂੰਹ ਸਾਫ਼ ਕੀਤਾ ਤੇ ਠੀਕ ਹੋ ਕੇ ਕੁਰਸੀ 'ਤੇ ਬੈਠ ਗਈ। ਮੈਨੂੰ ਬੇਬੇ 'ਚੋਂ ਬੱਚੇ ਦੀ ਉਮਰ ਤੇ ਬਿਮਾਰੀ ਬਾਰੇ ਪੁੱਛਣ 'ਤੇ ਪਤਾ ਚੱਲਿਆ ਕਿ ਉਹ ਨਾ ਕੁਝ ਬੋਲਦਾ ਤੇ ਨਾ ਤੁਰਦਾ, ਸਾਰਾ ਦਿਨ ਇਹਦੇ ਮੂੰਹ ਵਿੱਚੋਂ ਰਾਲਾਂ ਗਿਰਦੀਆਂ ਤੇ ਇਹਦੀ ਗਰਦਨ ਵੀ ਨਹੀਂ ਖੜ੍ਹਦੀ। ਉਹਨਾਂ ਮੈਨੂੰ ਕੋਈ 2 ਕੁ ਸਾਲ ਪੁਰਾਣੀ ਦਿਮਾਗੀ ਸਕੈਨ ਦੀ ਰਿਪੋਰਟ ਤੇ ਕੁਝ PGI Chandigarh ਦੇ ਕਾਰਡ ਦਿਖਾਏ, ਜਿਸ ਵਿੱਚੋਂ ਇੱਕ 'ਤੇ ਸਾਫ਼-ਸਾਫ਼ ਲਿਖਿਆ ਸੀ ਕਿ ਬੱਚਾ ਦਿਮਾਗੀ ਤੌਰ 'ਤੇ ਕਮਜ਼ੋਰ ਸੀ। ਫਿਰ ਉਹਨਾਂ ਮੈਨੂੰ ਆਂਗਣਵਾੜੀ ਵਿੱਚੋਂ ਭਰਾ ਕੇ ਲਿਆਂਦਾ ਫਾਰਮ ਵੀ ਦਿੱਤਾ। ਮੈਂ ਫਾਰਮ ਦੀ ਜਾਂਚ ਕੀਤੀ ਤਾਂ ਉਹ ਬਿਲਕੁਲ ਸਹੀ ਸੀ। ਮੈਂ ਉਹਨਾਂ ਤੋਂ ਬੱਚੇ ਦੀਆਂ ਫੋਟੋਆਂ ਤੇ ਇੱਕ ਮਾਂ ਦੀ ਫੋਟੋ ਲਈ। ਬੇਬੇ ਨੇ ਮੈਨੂੰ ਫੋਟੋਆਂ ਦੇ ਨਾਲ-ਨਾਲ ਆਧਾਰ ਕਾਰਡ ਵੀ ਫੜਾ ਦਿੱਤਾ। ਮੈਂ ਬੱਚੇ ਦੀ ਮਾਂ ਦੀ ਤਰਫ਼ੋਂ ਸਵੈ ਘੋਸ਼ਣਾ ਪੱਤਰ ਭਰ ਕੇ ਉਸ 'ਤੇ ਉਸ ਦੀ ਫੋਟੋ ਲਗਾ ਦਿੱਤੀ। ਮੈਂ ਫਾਰਮ 'ਤੇ ਉਸ ਦੇ ਦਸਤਖ਼ਤ ਕਰਵਾਉਣ ਲਈ ਫਾਰਮ ਉਸ ਕੁੜੀ ਵੱਲ ਵਧਾ ਦਿੱਤਾ ਤੇ ਦਸਤਖ਼ਤ ਕਰਨ ਲਈ ਕਿਹਾ।
ਬੇਬੇ ਨੇ ਉਸ ਦੇ ਹੱਥੋਂ ਬੱਚਾ ਫੜ ਲਿਆ। ਪਹਿਲੀ ਵਾਰ ਉਹ ਕੁੜੀ ਨੂੰ ਕੁਝ ਹੋਸ਼ ਜਿਹੀ ਆਈ ਸੀ। ਉਸ ਨੇ ਆਪਣੀ ਚੁੰਨੀ ਬੜੇ ਸੁਚੱਜੇ ਢੰਗ ਨਾਲ ਠੀਕ ਕੀਤੀ ਤੇ ਪੈੱਨ ਚੁੱਕ ਲਿਆ। ਜਿਵੇਂ ਹੀ ਉਸ ਨੇ ਫਾਰਮਾਂ 'ਤੇ ਆਪਣੇ ਦਸਤਖ਼ਤ ਕੀਤੇ, ਮੇਰੇ ਹੋਸ਼ ਉੱਡ ਗਏ। ਉਸ ਨੇ ਅੰਗਰੇਜ਼ੀ ਵਿੱਚ ਬੜੇ ਹੀ ਸੋਹਣੇ ਦਸਤਖ਼ਤ ਕੀਤੇ। ਉਹਦਾ ਨਾਂ ਸੀ ਸੋਨੀਆ ਰਾਣੀ। ਬੜੀ ਸੋਹਣੀ ਲਿਖਾਈ। ਮੈਂ ਬੜੀ ਸਵਾਰ ਕੇ ਉਸ ਦੇ ਮੂੰਹ ਵੱਲ ਤੱਕਿਆ। ਮੈਂ ਫਾਰਮ ਉੱਤੇ ਲਿਖੇ ਅੱਖਰਾਂ ਤੇ ਉਸ ਕੁੜੀ ਵੱਲ ਵਾਰ-ਵਾਰ ਦੇਖ ਰਹੀ ਸੀ। ਮੈਨੂੰ ਇਸ ਤਰ੍ਹਾਂ ਦੇਖਦੇ ਬੇਬੇ ਨੇ ਉਸ ਕੁੜੀ ਵੱਲ ਕੌੜਾ ਝਾਕਦੇ ਮੈਨੂੰ ਪੁੱਛਿਆ, "ਜੀ, ਇਹਨੇ ਕੁਝ ਗ਼ਲਤ ਦਸਤਖ਼ਤ ਕਰਤੇ?" "ਕੀ ਕਰੀਏ ਜੀ, ਆਪਣਾ ਝੱਗਾ ਚੁੱਕਦੇ ਆਂ ਤਾਂ ਆਪਣਾ ਹੀ ਢਿੱਡ ਨੰਗਾ ਹੁੰਦੈ। ਬੜੀ ਸਿੱਧਰੀ ਐ, ਭੋਰਾ ਡੱਕੇ ਦੀ ਅਕਲ ਨਹੀਂ ਇਹਨੂੰ। ਨਿਰਾ ਢੋਰ ਪੱਲੇ ਪਾ ਤੀ ਸਾਡੇ।" ਮੈਂ ਕੁਝ ਤਲਖ਼ੀ ਵਿੱਚ ਆ ਕੇ ਕਿਹਾ, "ਬੇਬੇ, ਇਹਨੇ ਕੁਝ ਗ਼ਲਤ ਨਹੀਂ ਕੀਤਾ। ਮੈਂ ਬੱਸ ਫਾਰਮ ਚੈੱਕ ਕਰ ਰਹੀ ਸੀ।" ਇੰਨਾ ਸੁਣਦੇ ਬੇਬੇ ਕੁਝ ਸ਼ਰਮਸਾਰ ਜਿਹੀ ਹੋ ਗਈ। ਮੈਂ ਬੇਬੇ ਨੂੰ ਕੱਢਦੇ ਹੋਏ ਬੇਬੇ ਨੂੰ ਕਿਹਾ, "ਬੇਬੇ, ਤੁਸੀਂ ਆਹ ਫਾਰਮ ਦੀਆਂ ਫੋਟੋਆਂ ਕਾਪੀ ਕਰਵਾ ਕੇ ਸਾਹਮਣੇ ਨਵੇਂ ਹਸਪਤਾਲ ਵਿੱਚੋਂ ਪਰਚੀ ਕਟਵਾ ਲਿਓ ਤੇ ਬੱਚੇ ਤੇ ਇਸ ਦੀ ਮਾਂ ਨੂੰ ਇੱਥੇ ਛੱਡ ਜਾਓ। ਮੈਂ ਹੋਰ ਫਾਰਮ ਭਰਨਾ।" ਬੇਬੇ ਨੇ ਮੇਰੇ ਤੋਂ ਫਾਰਮ ਫੜੇ ਤੇ ਨੂੰਹ ਨੂੰ ਘੂਰਦੀ ਹੋਈ ਬੋਲੀ, "ਠੀਕ ਢੰਗ ਨਾਲ ਸਮਝ ਕੇ ਬੈਠੀਂ।" ਬੇਬੇ ਦੇ ਜਾਣ ਤੋਂ ਬਾਅਦ ਮੈਂ ਫ਼ੌਰਨ ਆਪਣਾ ਹੱਥੀਂ ਕੰਮ ਛੱਡ ਉਸ ਕੁੜੀ ਵੱਲ ਟਿਕ-ਟਕੀ ਲਾ ਕੇ ਪੁੱਛਿਆ, "ਤੁਸੀਂ ਕਿੰਨੇ ਪੜ੍ਹੇ ਹੋ ਤੇ ਇਹ ਤੁਹਾਡਾ ਪਹਿਲਾ ਬੱਚਾ ਹੈ? ਉਮਰ ਕਿੰਨੀ ਹੈ ਤੁਹਾਡੀ?" ਇੱਕਦਮ ਇੰਨੇ ਸਵਾਲਾਂ ਦੇ ਜਵਾਬ ਲਈ ਕਾਹਲੀ ਹੋ ਗਈ ਸੀ ਮੈਂ। ਉਸ ਨੇ ਮੇਰੇ ਵੱਲ ਪਹਿਲੀ ਵਾਰ ਤੱਕਿਆ ਤੇ ਬੋਲੀ ਕੁਝ ਨਾ। ਮੈਂ ਉਸ ਨੂੰ ਪਾਣੀ ਦਾ ਗਲਾਸ ਪੀਣ ਲਈ ਦਿੱਤਾ। ਉਸ ਨੇ ਝਿਜਕਦੇ ਜਿਹੇ ਗਲਾਸ ਫੜਿਆ ਤੇ ਪੀ ਲਿਆ ਤੇ ਬਾਕੀ ਆਪਣੇ ਗੋਦੀ ਚੁੱਕੇ ਬੱਚੇ ਨੂੰ ਪਿਆ ਦਿੱਤਾ। ਬੋਲੀ, "ਮੈਡਮ ਜੀ, ਮੈਂ BA first division ਪਾਸ ਹਾਂ। ਇਹ ਮੇਰਾ ਬੱਚਾ ਨਹੀਂ।" ਇੰਨਾ ਕਹਿ ਕੇ ਉਹ ਚੁੱਪ ਕਰ ਗਈ। ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਡਿਗਰੀ ਹੋਲਡਰ ਤੇ ਆਹ ਹਾਲਾਤ! ਮੇਰਾ ਸਿਰ ਸੱਚਮੁੱਚ ਚਕਰਾ ਰਿਹਾ ਸੀ। ਮੈਂ ਉਸ ਨੂੰ ਪੁੱਛਿਆ, "ਇਹ ਤੁਹਾਡਾ ਬੱਚਾ ਨਹੀਂ ਤੇ ਤੁਹਾਨੂੰ ਇਹ ਸਿੱਧਰੀ ਕਿਉਂ ਕਹਿ ਰਹੇ ਨੇ? ਆਖ਼ਰ ਤੁਹਾਡੀ ਇਹ ਹਾਲਤ ਕਿਵੇਂ ਹੋਈ?" ਉਸ ਕੁੜੀ ਨੇ ਮੇਰੇ ਵੱਲ ਬੜੇ ਹੀ ਗੌਰ ਨਾਲ ਵੇਖਿਆ ਤੇ ਫਿਰ ਕਮਰੇ ਵਿੱਚ ਪਈ ਹਰ ਇੱਕ ਚੀਜ਼ ਨੂੰ ਦੇਖਿਆ। ਆਖ਼ਰ ਉਸ ਦੀ ਨਜ਼ਰ ਆਪਣੀ ਗੋਦੀ ਸੁੱਤੇ ਪਏ ਬੱਚੇ 'ਤੇ ਪਈ। ਉਹ ਅਜੀਬ ਜਿਹੇ ਢੰਗ ਨਾਲ ਮੁਸਕਰਾਈ। ਮੈਨੂੰ ਲੱਗਿਆ ਸ਼ਾਇਦ ਉਹ ਰੋ ਪਏਗੀ, ਪਰ ਉਸ ਦੀਆਂ ਤਾਂ ਅੱਖਾਂ ਵਿੱਚ ਜਿਵੇਂ ਪਾਣੀ ਹੀ ਸੁੱਕਿਆ ਹੋਇਆ ਸੀ। ਉਸ ਨੇ ਕੁਝ ਸੰਭਲਦੇ ਹੋਏ ਮੇਰੇ ਵੱਲ ਵੇਖਿਆ ਤੇ ਕਹਿਣਾ ਸ਼ੁਰੂ ਕੀਤਾ, ਮੈਡਮ ਜੀ, ਮੇਰੇ ਮਾਪੇ ਵਿਚਾਰੇ ਬਹੁਤ ਗਰੀਬ ਸੀ, ਪਰ ਮੈਂ ਪੜ੍ਹਨੇ 'ਚ ਹੁਸ਼ਿਆਰ ਸੀ, ਇਸ ਲਈ ਵਜ਼ੀਫ਼ੇ ਨਾਲ ਤੇ ਸਕੂਲ ਦੀ ਇੱਕ ਮੈਡਮ ਦੀ ਮਦਦ ਨਾਲ ਮੈਂ ਬੀ.ਏ. ਕੀਤੀ ਸੀ। ਸੋਚਿਆ ਸੀ ਕੋਈ ਨੌਕਰੀ ਮਿਲ ਗਈ ਤਾਂ ਬਾਪੂ ਬੇਬੇ ਦੀ ਸਾਰੀ ਗਰੀਬੀ ਦੂਰ ਕਰ ਦੇਵਾਂਗੀ, ਪਰ ਇਸ ਮੁਲਕ ਵਿੱਚ ਨੌਕਰੀਆਂ ਕਿੱਥੇ? ਮੇਰਾ ਛੋਟੇ ਭਰਾ ਦਾ ਐਕਸੀਡੈਂਟ ਹੋ ਗਿਆ, ਉਸ ਦੇ ਸਿਰ 'ਤੇ ਸੱਟ ਲੱਗੀ, ਜੋ ਕੁਝ ਵੀ ਘਰ ਸੀ ਉਸ ਦੇ ਇਲਾਜ 'ਤੇ ਲਾ ਦਿੱਤਾ, ਪਰ ਉਸ ਨੂੰ ਕੋਈ ਫ਼ਰਕ ਨਾ ਪਿਆ। ਡਾਕਟਰ ਰੋਜ਼ ਕੋਈ ਨਾ ਕੋਈ ਟੈਸਟ ਕਰਦੇ ਤੇ ਤਿੰਨਾਂ ਕੁ ਦਿਨਾਂ ਬਾਅਦ ਪੈਸੇ ਭਰਵਾ ਲੈਂਦੇ। ਜਿਸ ਦਿਨ ਪੈਸੇ ਨਾ ਭਰਦੇ, ਉਹਦੀ ਦਵਾਈ ਬੰਦ ਕਰ ਦਿੰਦੇ। ਬਾਪੂ ਬੇਬੇ ਨੇ ਰਿਸ਼ਤੇਦਾਰਾਂ ਤੇ ਪਿੰਡੋਂ ਮੰਗ-ਮੰਗ ਇਲਾਜ ਕਰਵਾਇਆ। ਇੱਕ ਸਾਲ ਬਾਅਦ ਉਹ ਨਾ ਬਚਿਆ। ਮੇਰੇ ਮਾਪਿਆਂ ਨੂੰ ਉਸ ਦਾ ਹੀ ਦੁੱਖ ਲੈ ਬੈਠਾ। ਤੇ ਫਿਰ ਇੱਕ ਦਿਨ ਮੇਰੀ ਇੱਕ ਮਾਸੀ ਆਈ, ਉਹਨੇ ਇੱਕ ਰਿਸ਼ਤਾ ਦੱਸਿਆ। ਬੇਬੇ ਬਾਪੂ ਦਾ ਦਿਮਾਗ ਤਾਂ ਪਹਿਲਾਂ ਹੀ ਸੁੰਨ ਸੀ। ਉਹਨਾਂ ਮਾਸੀ ਨੂੰ ਕਿਹਾ ਕਿ ਜਿਵੇਂ ਤੈਨੂੰ ਠੀਕ ਲੱਗੇ ਕਰ ਦੇ, ਸਾਡੇ ਕੋਲ ਲੈਣ ਦੇਣ ਨੂੰ ਤਾਂ ਕੁਝ ਹੈ ਨਹੀਂ। ਮਾਸੀ ਮੇਰੀ ਇੱਕ ਫੋਟੋ ਲੈ ਗਈ ਤੇ ਇੱਕ ਹਫ਼ਤੇ ਬਾਅਦ ਸਾਡੇ ਘਰ ਦੋ ਤਿੰਨ ਬੁੜ੍ਹੀਆਂ ਤੇ ਤਿੰਨ ਬੰਦੇ ਆ ਗਏ। ਮੈਨੂੰ ਮਾਸੀ ਨੇ ਦੱਸਿਆ ਕਿ ਇਹ ਤੈਨੂੰ ਸ਼ਗਨ ਕਰਨ ਆਏ ਨੇ। ਬਹੁਤਾ ਨਾ ਬੋਲੀਂ, ਕੁਝ ਕੁ ਬਸ ਸਿੱਧਰੀ ਜਿਹੀ ਬਣੀ ਰਹੀਂ। ਉਦੋਂ ਮੇਰੀ ਉਮਰ 21 ਕੁ ਸਾਲ ਦੀ ਸੀ। ਮੈਨੂੰ ਕੁਝ ਵੀ ਸਮਝ ਨਾ ਆਇਆ ਕਿ ਕੀ ਹੋ ਰਿਹਾ। ਉਹਨਾਂ ਇੱਕ 30 ਕੁ ਸਾਲ ਦੇ ਬੰਦੇ ਨੂੰ ਮੇਰੇ ਨਾਲ ਬਿਠਾ ਦਿੱਤਾ। ਸਾਡੇ ਦੋਹਾਂ ਨੂੰ ਪਹਿਲਾਂ ਮਾਸੀ ਤੇ ਫੇਰ ਬਾਕੀ ਆਈਆਂ ਔਰਤਾਂ ਤੇ ਮਰਦਾਂ ਨੇ ਸ਼ਗਨ ਪਾਇਆ। ਸ਼ਗਨ ਹੋਣ ਤੋਂ ਅਗਲੇ ਹਫ਼ਤੇ ਹੀ ਮੈਨੂੰ ਮਾਸੀ ਨੇ ਪੰਜ ਸੂਟ ਤੇ ਪੈਰਾਂ ਦੀਆਂ ਝਾਂਜਰਾਂ ਲਿਆ ਦਿੱਤੀਆਂ ਤੇ ਮੈਨੂੰ ਦੱਸਿਆ ਕਿ ਆਹ ਤੇਰੀ ਵਰੀ ਹੈ, ਤੂੰ ਬਸ ਕੱਲ੍ਹ ਨੂੰ ਤਿਆਰ ਹੋਣਾ, ਤੇਰਾ ਵਿਆਹ ਹੈ। ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਭੁੱਬਾਂ ਮਾਰ ਰੋਈ, ਪਰ ਮੇਰਾ ਰੋਣਾ ਕੌਣ ਸੁਣਦਾ ਸੀ। ਅਗਲੇ ਦਿਨ 8-10 ਜਣੇ ਆਏ ਤੇ ਮੈਨੂੰ ਵਿਆਹ ਕੇ ਲੈ ਆਏ। ਮੈਂ ਜਦ ਗੱਡੀ ਵਿੱਚੋਂ ਉਤਰੀ ਤਾਂ ਨਾ ਕੋਈ ਮੇਲ ਤੇ ਨਾ ਕੋਈ ਗੇਲ ਸੀ, ਬਸ ਕੁਝ ਔਰਤਾਂ ਸੀ ਤੇ ਮੇਰੀ ਸੱਸ ਮੇਰੇ ਕੋਲ ਆਈ ਤੇ ਮੇਰੀ ਮਾਸੀ ਨੂੰ ਬਾਹਾਂ ਫੜ ਕੇ ਲੈ ਗਈ। ਮੇਰੀ ਮਾਸੀ ਖੱਚਰੀ ਜਿਹੀ ਹਾਸੀ ਹੱਸਦੀ ਆਈ, ਉਸ ਦੇ ਹੱਥ ਇੱਕ ਸੂਟ ਤੇ ਕੰਬਲ ਚੁੱਕਿਆ ਹੋਇਆ ਸੀ। ਮੈਨੂੰ ਸਮਝ ਆ ਗਈ ਸੀ ਕਿ ਇਹ ਮਾਸੀ ਨੂੰ ਵਿਚੋਲਗੀ ਮਿਲੀ ਹੈ। ਮਾਸੀ ਮੇਰੇ ਕੋਲ ਬੈਠੀ ਤੇ ਮੈਨੂੰ ਕਹਿੰਦੀ, ਦੇਖ ਧੀਏ, ਤੇਰਾ ਹੁਣ ਇਹੀ ਘਰ ਹੈ, ਇੱਥੇ ਬਹੁਤਾ ਨਾ ਆਪਣੀ ਪੜ੍ਹਾਈ ਲਿਖਾਈ ਦਾ ਰੌਲਾ ਪਾਈਂ, ਬਸ ਸਿੱਧਰੀ ਜਿਹੀ ਰਹੀਂ, ਬਾਕੀ ਰੱਬ ਭਲੀ ਕਰੂ। ਮਾਸੀ ਇੰਨਾ ਕਹਿ ਮੇਰਾ ਸਿਰ ਪਲੋਸ ਗਈ। ਮੈਨੂੰ ਵਿਆਹ ਦੇ ਦੂਜੇ ਦਿਨ ਪਤਾ ਲੱਗਿਆ ਕਿ ਮੇਰੇ ਘਰ ਵਾਲੇ ਦਾ ਇਹ ਦੂਜਾ ਵਿਆਹ ਤੇ ਮੇਰੇ ਘਰ ਵਾਲੇ ਦੀ ਪਹਿਲੀ ਘਰਵਾਲੀ ਆਪਣੇ ਪੰਜਵੇਂ ਬੱਚੇ ਨੂੰ ਜਨਮ ਦੇਣ ਸਾਰ ਮਰ ਗਈ ਸੀ। ਮੇਰੀ ਸੱਸ ਨੇ ਮੇਰੇ ਕੋਲ ਆਈ ਤੇ ਮੇਰੇ ਕੋਲ ਤਿੰਨ ਕੁੜੀਆਂ ਨੂੰ ਖੜ੍ਹਾ ਕਰ ਦਿੱਤਾ ਤੇ ਕਿਹਾ, ਇਹ ਹੁਣ ਤੇਰੀਆਂ ਕੁੜੀਆਂ। ਨਾਲ ਹੀ ਉਸਨੇ ਆਪਣੀ ਗੋਦੀ ਚੁੱਕੇ ਇਸ ਜਵਾਕ ਨੂੰ ਮੇਰੀ ਗੋਦੀ ਪਾਉਂਦੇ ਕਿਹਾ, ਇਹ ਤੇਰਾ ਮੁੰਡਾ। ਧੀਏ, ਤੂੰ ਇਸ ਘਰ ਦੀ ਨੂੰਹ ਧੀ ਹੈਂ ਤੇ ਇਹਨਾਂ ਦੀ ਮਾਂ। ਮੈਂ ਤਾਂ ਨਦੀ ਕਿਨਾਰੇ ਰੁੱਖ ਹਾਂ, ਇਹਨਾਂ ਦਾ ਪਾਲਣ ਵੀ ਤੂੰ ਹੀ ਕਰਨਾ।
ਉਸ ਦਿਨ ਹੀ ਮੈਂ ਆਪਣੀ ਸੱਸ ਨੂੰ ਸਿਆਣੀ ਲੱਗੀ ਸੀ। ਫਿਰ ਰਾਤ ਦਿਨ ਰੋਂਦੀ ਕਿ ਆਖ਼ਰ ਕੀ ਹੋ ਰਿਹਾ ਤੇ ਕਿਉਂ ਹੋ ਰਿਹਾ। ਇੱਕ ਦਿਨ ਮੈਂ ਬਾਹਰ ਬੈਠੀ ਕੱਪੜੇ ਧੋ ਰਹੀ ਸੀ ਕਿ ਇੱਕ ਗੁਆਂਢਣ ਆਈ ਤੇ ਬੇਬੇ ਨੂੰ ਬੋਲ ਕੇ ਕਹਿੰਦੀ, "ਤੂੰ ਤਾਂ ਕਹਿੰਦੀ ਸੀ ਕਿ ਇਹ ਸਿੱਧਰੀ ਹੈ, ਇਹ ਤਾਂ ਮੈਨੂੰ ਸਿਆਣੀ ਲੱਗਦੀ ਹੈ।" ਮੈਨੂੰ ਇਹ ਗੱਲ ਸੁਣ ਕੇ ਪਤਾ ਲੱਗਿਆ ਕਿ ਮਾਸੀ ਨੇ ਝੂਠ ਬੋਲ ਕੇ ਮੇਰਾ ਰਿਸ਼ਤਾ ਕਰਵਾਇਆ ਸੀ ਕਿ ਮੈਂ ਸਿੱਧਰੀ ਹਾਂ ਤੇ ਕਦੇ ਕੁਝ ਨਹੀਂ ਕਹਾਂਗੀ ਤੇ ਸੱਚੀਂ ਉਸ ਦਿਨ ਮੇਰਾ ਸਭ ਕੁਝ ਖ਼ਤਮ ਹੋ ਗਿਆ। ਤੇ ਫੇਰ ਜੇ ਮੈਂ ਕਦੇ ਕੁਝ ਬੋਲਣਾ ਚਾਹਿਆ ਤਾਂ ਮੈਨੂੰ ਇਹ ਕਹਿ ਕੇ ਚੁੱਪ ਕਰਵਾਇਆ ਗਿਆ ਕਿ ਤੂੰ ਸਿੱਧਰੀ ਹੈਂ ਤੇ ਸਿੱਧਰੀ ਬਣ ਕੇ ਰਹਿ। ਜ਼ਿਆਦਾ ਸਿਆਣਪ ਵਰਤਣ ਦੀ ਲੋੜ ਨਹੀਂ। ਇੰਨਾ ਕਹਿ ਕੇ ਉਹ ਕੁੜੀ ਇੱਕਦਮ ਸ਼ਾਂਤ ਹੋ ਗਈ। ਮੈਂ ਸੱਚਮੁੱਚ ਹੀ ਹੈਰਾਨ ਤੇ ਪਰੇਸ਼ਾਨ ਸੀ ਕਿ ਕੋਈ ਇੰਨਾ ਕਿਵੇਂ ਸਹਿ ਸਕਦਾ ਹੈ। ਮੈਂ ਹਾਲੇ ਵੀ ਉਸ ਦੇ ਮੂੰਹ ਵੱਲ ਦੇਖ ਰਹੀ ਸੀ ਕਿ ਅਚਾਨਕ ਉਹ ਬੋਲੀ, "ਮੇਰੀ ਗਰੀਬੀ ਦਾ ਲਾਭ ਉਠਾਇਆ ਮਾਸੀ ਵਰਗੇ ਸਵਾਰਥੀ ਲੋਕ ਉਠਾਉਂਦੇ ਨੇ ਤੇ ਮੇਰੇ ਵਰਗੀ ਮਜਬੂਰ ਨੂੰ ਸਿੱਧਰੀ ਤੀਵੀਂ ਬਣਨਾ ਪੈਂਦਾ।" ਮੈਂ ਹੈਰਾਨ ਸੀ ਕਿ ਆਖ਼ਰ ਦੋਸ਼ ਕਿਸ ਦਾ ਸੀ ਤੇ ਇਹ ਕਿਸ ਸਮਾਜ ਦਾ ਅੰਗ ਹਾਂ ਅਸੀਂ। ਮੈਂ ਹਾਲੇ ਸੋਚ ਹੀ ਰਹੀ ਸੀ ਕਿ ਉਸ ਦੀ ਸੱਸ ਫਾਰਮ ਤੇ ਪਰਚੀ ਲੈ ਕੇ ਅੰਦਰ ਆ ਗਈ ਤੇ ਆਉਣ ਸਾਰ ਉਸ ਨੇ ਉਸ ਨੂੰ, "ਜਾ ਸਿੱਧਰੀਏ, ਬਾਹਰ ਜਾ ਕੇ ਇਹਨੂੰ ਆਹ ਲਿਫ਼ਾਫ਼ੇ 'ਚ ਫਰੂਟ ਰੱਖਿਆ ਖਵਾ ਦੇ।" ਬੇਬੇ ਦੀ ਇੰਨੀ ਗੱਲ ਸੁਣ ਮੇਰੇ ਵੀ ਅੱਖਾਂ ਵਿੱਚ ਪਾਣੀ ਆ ਗਿਆ ਤੇ ਮੈਂ ਆਪ ਮੁਹਾਰੇ ਕਹਿ ਬੈਠੀ, "ਬੇਬੇ, ਇਹ ਸਿੱਧਰੀ ਤੀਵੀਂ ਹੀ ਹੈ, ਆਪਣਾ ਆਪ ਭੁਲਾ ਕੇ ਤੇਰੇ ਘਰ ਨੂੰ ਵਸਾ ਰਹੀ ਹੈ।"